ਰੇਲਵੇ ਸਟੇਸ਼ਨਾਂ ਤੇ ਚਾਹ, ਕੌਫੀ, ਖਾਣਾ ਤੇ WiFi ਬਸ 2 ਰੁਪਏ 'ਚ। ਰੇਲਵੇ ਸਟੇਸ਼ਨਾਂ ਤੇ ਮਿਲੇਗੀ ਹਰ ਸੁਵਿਧਾ, ਕਰਨਾ ਪਏਗਾ ਬਸ ਆਹ ਕੰਮ। ਭਾਰਤੀ ਰੇਲਵੇ ਅਕਸਰ ਹੀ ਲੋਕਾਂ ਦੇ ਲਈ ਕਈ ਸਾਰੀ ਸੁਵਿਧਾਵਾਂ ਲੈ ਕੇ ਆਂਦੀ ਰਹਿੰਦੀ ਹੈ। ਭਾਰਤੀ ਰੇਲਵੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਕਈ ਸਾਰੀਆਂ ਸੁਵਿਧਾਵਾਂ ਇੱਥੇ ਮਿਲਦੀਆਂ ਦਿਖਾਈ ਦਿੰਦੀਆਂ ਨੇ ਤੇ ਹੁਣ ਇੱਥੇ ਹੀ ਭਾਰਤੀ ਰੇਲ ਦੇ ਵੱਲੋਂ ਇੱਕ ਹੋਰ ਸੁਵਿਧਾ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਖਾਣਾ, WiFi ਦੇ ਨਾਲ ਨਾਲ ਚਾਹ ਵੀ ਮਿਲੇਗੀ ਕੇਵਲ 2 ਰੁਪਏ ਦੇ ਵਿੱਚ। ਕਿੱਦਾਂ, ਕਿਹੜੇ-ਕਿਹੜੇ ਸਟੈਪਸ ਇਸ ਦੇ ਲਈ ਚਾਹੀਦੇ ਹੋਣਗੇ, ਦੇਖੋ ਇਹ ਖਾਸ ਰਿਪੋਰਟ ਦੇ ਵਿੱਚ। ਭਾਰਤੀ ਰੇਲਵੇ ਨੂੰ ਦੇਸ਼ ਦੀ ਜੀਵਨ ਰੇਖਾ ਮੰਨਿਆ ਜਾਂਦਾ ਹੈ। ਅੱਜ ਵੀ ਭਾਰਤ ਦੇ ਵਿੱਚ ਯਾਤਰਾ ਦਾ ਸਭ ਤੋਂ ਆਸਾਨ ਤੇ ਸਸਤਾ ਸਾਧਨ ਭਾਰਤੀ ਰੇਲ ਹੀ ਹੈ। ਚਾਹ, ਕੌਫੀ ਤੇ ਖਾਣਾ ਉਂਝ ਤਾਂ ਰੇਲਵੇ ਸਟੇਸ਼ਨਾਂ ਤੇ ਆਮ ਮਿਲਦਾ ਹੈ, ਪਰ ਚਾਹ, ਕੌਫੀ, ਖਾਣਾ ਤੇ ਨਾਲ ਹੀ ਨਾਲ WiFi ਵੀ ਮਿਲੇਗਾ ਕੇਵਲ 2 ਰੁਪਏ ਦੇ ਵਿੱਚ। ਭਾਰਤੀ ਰੇਲਵੇ ਯਾਤਰੀਆਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਦਾ ਰਹਿੰਦਾ ਹੈ। ਇਸੇ ਲੜੀ ਦੇ ਵਿੱਚ ਦੇਸ਼ ਦੇ ਕਈ ਰੇਲਵੇ ਸਟੇਸ਼ਨਾਂ ਤੇ, ਜੋ ਕਿ ਵੱਡੇ ਰੇਲਵੇ ਸਟੇਸ਼ਨ ਹੋਣਗੇ, ਉੱਥੇ Indian Railway Catering and Tourism Corporation ਦੇ ਐਗਜ਼ੀਕਿਊਟਿਵ ਲੌਂਜ ਵੱਲੋਂ ਸਹੂਲਤਾਂ ਉਪਲਬਧ ਕਰਾਈਆਂ ਜਾਣਗੀਆਂ, ਜਿਸ ਦੇ ਵਿੱਚ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਮਿਲਣਗੀਆਂ। ਰੇਲਵੇ ਲੌਂਜ ਦੇ ਵਿੱਚ ਯਾਤਰੀਆਂ ਨੂੰ ਚਾਹ, ਕੌਫੀ, ਮੈਗਜ਼ੀਨ ਦੇ ਨਾਲ ਨਾਲ ਹੋਰ ਵੀ ਕਈ ਸਹੂਲਤਾਂ ਮਿਲਣਗੀਆਂ। ਅਖਬਾਰਾਂ ਤੇ ਨਾਲ ਨਾਲ ਬਾਥਰੂਮ ਜਾਣ ਦੀ ਵੀ ਸੁਵਿਧਾ ਵੀ ਬੜੇ ਹੀ ਆਰਾਮ ਦੇ ਨਾਲ ਹੋਵੇਗੀ। ਹਾਲਾਂਕਿ ਇਸ ਸਹੂਲਤਾਂ ਦੀ ਵਰਤੋਂ ਕਰਨ ਦੇ ਲਈ ਚਾਰਜ ਦੇਣੇ ਪੈਂਦੇ ਸੀਗੇ, ਚਾਰਜ ਦੇਣੇ ਪੈਂਦੇ ਹੈਗੇ ਨੇ, ਪਰ ਹੁਣ ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਰਾਹੀਂ ਤੁਸੀਂ ਸਿਰਫ 2 ਰੁਪਏ ਦੇ ਵਿੱਚ ਹੀ ਇਹ ਸੁਵਿਧਾ ਪ੍ਰਾਪਤ ਕਰ ਸਕਦੇ ਹੋ। ਰੇਲਵੇ ਲੌਂਜ ਐਕਸੈਸ ਸਹੂਲਤਾਂ ਬਹੁਤ ਸਾਰੇ ਕ੍ਰੈਡਿਟ ਕਾਰਡਾਂ ਦੇ ਨਾਲ ਉਪਲਬਧ ਕੀਤੀ ਜਾ ਸਕਦੀ ਹੈ ਤੇ ਇਸ ਦੇ ਨਾਲ ਹੀ ਕੇਵਲ 2 ਰੁਪਏ ਦੇ ਵਿੱਚ ਤੁਸੀਂ ਸਾਰੇ ਹੀ ਸਹੂਲਤਾਂ ਪਾ ਸਕੋਗੇ। ਇੱਥੇ ਕੁਝ ਕਾਰਡ ਜਿਹੜੇ ਨੇ ਉਹ ਜਿਨ੍ਹਾਂ ਦੀ ਸੂਚੀ ਦਿੱਤੀ ਗਈ, ਉਹ ਤੁਹਾਨੂੰ ਦੱਸ ਦਿੰਨੇ ਆ, ਜਿਸ ਦੇ ਨਾਲ ਤੁਸੀਂ ਬੜੀ ਹੀ ਆਸਾਨੀ ਦੇ ਨਾਲ ਸਾਰੀ ਸੁਵਿਧਾ ਪਾ ਸਕੋਗੇ। ਸਭ ਤੋਂ ਪਹਿਲਾਂ ਦੱਸਿਆ ਗਿਆ IDFC First Bank, HDFC Bank RuPay, IRCTC credit card, Make My Trip, ICICI Bank Platinum credit card, Make My Trip, ICICI Bank Signature credit card, ICICI Bank ਤੇ ਇਹ ਕੁਝ ਕ੍ਰੈਡਿਟ ਕਾਰਡਸ ਦੇ ਨੇਮ ਸੀ, ਜਿਸ ਤੋਂ ਬਾਅਦ ਇਹਨਾਂ ਸਾਰੇ ਕ੍ਰੈਡਿਟ ਕਾਰਡਸ ਦਾ ਯੂਜ਼ ਕਰਕੇ, ਇਸਤੇਮਾਲ ਕਰਕੇ ਤੁਸੀਂ ਰੇਲਵੇ ਸਟੇਸ਼ਨ ਤੇ ਮਿਲਣ ਵਾਲੀ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਨੂੰ ਹਾਸਲ ਕਰ ਸਕਦੇ ਹੋ ਤੇ ਕੇਵਲ 2 ਰੁਪਏ ਦੇ ਵਿੱਚ WiFi, ਚਾਹ, ਖਾਣਾ ਤੇ ਇਸ ਦੇ ਨਾਲ ਨਾਲ ਹਰ ਤਰ੍ਹਾਂ ਦੀ ਸੁਵਿਧਾ ਮਿਲ ਸਕਦੀ ਹੈ, ਜਿਸ ਦੇ ਨਾਲ ਲੋਕਾਂ ਨੂੰ ਜ਼ਿਆਦਾ ਪੈਸੇ ਦੇਣੇ ਪੈਂਦੇ ਸੀਗੇ। ਹੁਣ ਇਹਨਾਂ ਕਾਰਡਸ ਦਾ ਇਸਤੇਮਾਲ ਕਰਕੇ ਬੜੇ ਹੀ ਘੱਟ ਪੈਸਿਆਂ ਦੇ ਵਿੱਚ ਲੋਕਾਂ ਨੂੰ ਰੇਲਵੇ ਦੇ ਵਿੱਚ ਆਸਾਨੀ ਮਿਲ ਸਕਦੀ ਹੈ।